ਅੱਜ ਵੀ ਦਲ ਪੰਥ ਦੀ ਮਰਿਆਦਾ ਹੀ ਸਮਝ ਲਓ ਵੀ ਸਿੰਘਾਂ ਦੀ ਇਹ ਧਾਰਨਾ ਆ ਵੀ ਜਦੋਂ ਇੱਕ ਵਾਰੀ ਅੰਮ੍ਰਿਤ ਛਕ ਲਿਆ ਤੇ ਦੁਬਾਰੇ ਫੇਰ ਨਹੀਂ ਛਕਣਾ, ਇੱਕੋ ਹੀ ਬੜਾ ਵਾ। ਇਹ ਕੋਈ ਮਜ਼ਾਕ ਥੋੜੀ, ਜਦੋਂ ਜੀ ਕੀਤਾ ਉੱਠ ਕੇ ਆ ਗਏ, ਐਵੇਂ ਨਹੀਂ, ਇੱਕ ਵਾਰੀ। ਖਾਲਸਾ ਜੀ, ਉਸ ਦੌਰਾਨ ਬੱਜਰ ਕਰੈਤਾਂ ਚਾਰ ਨਾ ਹੋਈਆਂ ਹੋਣ ਫੇਰ ਉਹੀ ਠੀਕ ਹੈ, ਜੇ ਬੱਜਰ ਕਰੈਤ ਹੋਵੇ ਫਿਰ ਦੁਬਾਰੇ ਛਕਣਾ ਪੈਂਦਾ। ਪਰ ਖਾਲਸਾ ਜੀ, ਸਿੰਘਾਂ ਦੀ ਇਹ ਧਾਰਨਾ ਸੀ ਵੀ ਬੱਜਰ ਕਰੈਤ ਤਾਂ ਸਿੰਘ ਕਰਦੇ ਨਹੀਂ ਸੀ, ਤਿਆਰ ਬਰ ਤਿਆਰ ਰਹਿੰਦੇ ਸੀ। ਤੇ ਜੇ ਉਦਾਂ ਕਿਤੇ ਮਾੜੀ ਮੋਟੀ ਭੁੱਲ ਚੁੱਕ ਹੋਣੀ, ਜਦੋਂ ਦਰਬਾਰ ਸਾਹਿਬ ਜਾਣਾ ਫਿਰ ਇੱਕ ਸਿੰਘ ਨੇ ਅਗੜਵੰਡੀ ਹੋ ਕੇ ਪੰਜ ਵਾਰੀ ਪੰਜ ਚੂਲੇ ਛਕਾਉਣੇ ਉਹਨਾਂ ਸਿੰਘਾਂ ਨੂੰ, ਸਾਰਿਆਂ ਨੂੰ। ਉਹ ਵਾਰੀ ਵਾਰੀ ਸਾਰੇ ਇੱਕ ਦੂਜੇ ਨੂੰ ਪੰਜ ਪੰਜ ਚੂਲੇ ਛਕਾਉਂਦੇ ਸੀ, ਸਿੰਘ ਛਕਦੇ ਸੀ। ਤੇ ਮੰਨਿਆ ਇਹ ਜਾਂਦਾ ਸੀ ਵੀ ਉਹ ਪਾਵਨ ਪਵਿੱਤਰ ਸਰੋਵਰ ਹੈ ਜਿਹਦਾ ਇਸ਼ਨਾਨ ਕੀਤਿਆਂ ਹਿਰਦਾ ਅਤੇ ਤਨ ਦੋਵੇਂ ਨਿਰਮਲ ਹੋ ਜਾਂਦੇ ਨੇ, ਕਿਉਂਕਿ ਅੰਮ੍ਰਿਤ ਹੈ ਨਾ, ਅੰਮ੍ਰਿਤ ਸਰੋਵਰ ਹੈ ਨਾ। ਸੱਚਖੰਡ ਸ੍ਰੀ ਦਰਬਾਰ।